ਰੋਜ਼ੀ ਰੋਟੀ ਕਮਾਉਣ ਦੀ ਚਾਹਤ ਵਿੱਚ ਇਨਸਾਨ ਆਪਣਾ ਘਰ-ਬਾਰ ਛੱਡ ਕੇ ਦੂਰ ਦਰਾਡੇ ਸੂਬਿਆਂ ਤੋਂ ਪ੍ਰਵਾਸੀ ਮਜ਼ਦੂਰ ਪੰਜਾਬ ਦੇ ਵਿੱਚ ਮਜ਼ਦੂਰੀ ਕਰਕੇ ਆਪਣਾ ਤੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਨੇ, ਪਰ ਉਸ ਨੂੰ ਕੀ ਪਤਾ ਹੈ ਕਿ ਮੌਤ ਉਸ ਦਾ ਇੰਤਜ਼ਾਰ ਕਰ ਰਹੀ ਹੈ। ਇਸ ਤਰ੍ਹਾਂ ਦੀ ਹੀ ਘਟਨਾ nabha ਬਲਾਕ ਦੇ ਪਿੰਡ ਤੁੰਗਾ ਵਿਖੇ ਵਾਪਰੀ ਹੈ, ਜਿੱਥੇ ਕਿਸਾਨ ਦੀ ਅਣਗਹਿਲੀ ਦੇ ਕਾਰਨ 22 ਸਾਲਾ ਅਖਿਲੇਸ਼ ਰਾਜ ਨਾਮ ਦੇ ਗਰੀਬ ਮਜ਼ਦੂਰ ਦੀ ਕਰੰਟ ਲੱਗਣ ਦੇ ਨਾਲ ਮੌਤ ਹੋ ਗਈ ਹੈ। ਪਿੰਡ ਤੁੰਗਾ ਦੇ ਕਿਸਾਨ ਵੱਲੋਂ ਆਪਣੇ ਖੇਤ ਵਿੱਚ ਪਸ਼ੂਆਂ ਨੂੰ ਰੋਕਣ ਦੇ ਲਈ ਤਾਰ ਲਗਾ ਕੇ ਉਸ ਦੇ ਵਿੱਚ ਕਰੰਟ ਛੱਡਿਆ ਗਿਆ ਸੀ, ਜਿਸ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਯੂਪੀ ਤੋਂ ਆਈ ਲੇਬਰ ਝੋਨਾ ਲਗਾਉਣ ਦਾ ਕੰਮ ਕਰ ਰਹੀ ਸੀ। ਅਚਾਨਕ ਅਖਿਲੇਸ਼ ਰਾਜ ਦਾ ਹੱਥ ਉਸ ਤਾਰ ਦੇ ਨਾਲ ਲੱਗ ਪਿਆ, ਜਿਸ ਦੇ ਵਿੱਚ ਤੇਜ਼ ਕਰੰਟ ਸੀ। ਕਰੰਟ ਦੀ ਲਪੇਟ ਦੇ ਵਿੱਚ ਆਉਣ ਤੇ ਨਾਲ ਕੰਮ ਕਰ ਰਹੇ ਜਦੋਂ ਨਾਲ ਦੇ ਸਾਥੀ ਨੇ ਅਖਿਲੇਸ਼ ਰਾਜ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸ ਦੇ ਵੀ ਕਰੰਟ ਲੱਗ ਪਿਆ, ਪਰ ਉਹ ਬਚ ਗਿਆ ਤੇ ਅਖਿਲੇਸ਼ ਨੂੰ ਜ਼ਖਮੀ ਹਾਲਤ ਦੇ ਵਿੱਚ nabha ਦੇ ਸਰਕਾਰੀ ਹਸਪਤਾਲ ਲਿਜਾਂਦਾ ਗਿਆ, ਪਰ ਡਾਕਟਰਾਂ ਨੇ ਅਖਿਲੇਸ਼ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਮ੍ਰਿਤਕ ਅਖਿਲੇਸ਼ ਆਪਣੇ ਮਾਪਿਆਂ ਦਾ ਇਕਲੌਤਾ ਪੁੱਤ ਸੀ, ਜੋ ਕਿ ਆਪਣੇ ਪਰਿਵਾਰ ਦੇ ਪਾਲਣ ਪੋਸ਼ਣ ਦੇ ਲਈ ਪਿਛਲੇ 3-4 ਸਾਲਾਂ ਤੋਂ ਝੋਨੇ ਦੇ ਸੀਜ਼ਨ ਲਗਾਉਣ ਦੇ ਲਈ ਲਗਾਤਾਰ ਪੰਜਾਬ ਆ ਰਿਹਾ ਸੀ।
तुंगा में, तुंगा में, तुंगा में। और बट पे तार लगा रखा था, उसमें लाइट हमको मालूम नहीं थी है या नहीं है, तार दिख नहीं रहा था बट पे, दूसरे खेत में, दूसरे की बट पे आप जीरी लगाने गए थे।
जीरी लगाने गए।
वो देखा का वो मेरा बंदा गिर गया, उसको दूसरे ने ऐचा, उसके भी करंट लगा, वो नीचे गिर गया, वो बच गया और ये एक्सपायर हो गया, मर गया।
मर गया।
तुंगा पिंड में तार बट पे तार लगा रखा था एक ने, जिसमें हम जीरी लगाने जा रहे थे। उसके पास वाले खेत में तार लगा था, उस बट पे मैं लोग जा रहा था। वो बोला बट पे लैया लिया जा रहा था, वो लैया लेकर गिर गया, पौध पौध लेकर गिर गया। उसे उठाने की कोशिश की जा रही थी, वो जिसने खींचा उसने को फेंक दिया, करंट फेंक दिया तो इसकी मौत हो गई।
वहां से भागते भागते
बड़ी गलती सामने आ रही है किसान की वो।
हाँ, उस किसान की तो बहुत गलती आ रही है। इतने पे तार लगा था, 1 फीट पे नहीं था, वो दिखा नहीं रहा था सर।
सीधा करंट लगा हुआ था, सीधा।
सीधा करंट आपको कोठे से लगा था, ट्रांसफार्म से। ट्रांसफार्म की स्विच काटी गई तब बंदा उठाया गया।
ਵਜੇ ਪੌਦ ਲੈ ਕੇ ਗਏ ਤੇ ਜੀ ਪਿੰਡੋਂ ਟਰਾਲੀ ਤੇ ਉਹ ਤਾਰ ਸਿੱਟੀ ਹੋਈ ਸੀ ਉਹਦੀ ਆਪਣੀ ਮੋਟਰ ਤੋਂ ਲਾ ਕੇ, ਗਵਾਂਢੀ ਦੀ, ਤੁੰਗਾਂ ਦਾ ਬੰਦਾ ਅਮਰੀਕ ਸਿੰਘ, ਉਹਦੀ ਆਪਣੀ ਕੋਠੇ 'ਚ ਲਾ ਕੇ ਤਾਰ ਸਿੱਟੀ ਪਈ ਸੀ ਚਾਰ ਸਵੇਰੇ ਆਪਦੇ ਖੇਤ ਦੇ। ਕੋਈ ਪਤਾ ਨਹੀਂ ਵੀ ਕਰੰਟ ਛੱਡਿਆ ਹੋਇਆ। ਇਹ ਬੰਦਾ ਬਸ ਉੱਤੇ ਜਾ ਚੜਿਆ, ਪੱਟ ਦੇ ਲਵੇ ਛੱਡੀ ਤੇ। ਇਹ ਪੌਦ ਸਿੱਟਣ ਲੱਗਦੇ ਆਪਣੇ ਖੱਤੇ 'ਚ, ਜੀਰੀ ਲਾਉਣ ਗਏ ਤੇ। ਕਿਸਾਨ ਦੀ ਅਣਗਹਿਲੀ ਹੈ ਜੀ।
ਬਹੁਤ ਵੱਡੀ ਅਣਗਹਿਲੀ ਹੈ, ਅਸੀਂ ਵੀ ਮਰ ਸਕਦੇ ਤੇ ਜੀ। ਸਾਨੂੰ ਪਤਾ ਹੀ ਨਹੀਂ ਸੀ ਵੀ ਇਹ ਕੰਮ ਕਰਿਆ, ਅਜੇ ਹੁਣੇ ਕਰਿਆ ਉਹਨੇ ਕੰਮ ਇਹ। ਸਾਨੂੰ ਤਾਂ ਇਹਦੇ ਬਾਰੇ ਪਤਾ ਹੀ ਨਹੀਂ ਸੀ। ਜੇ ਪਤਾ ਹੁੰਦਾ ਫਿਰ ਤਾਂ ਪਤਾ ਹੀ ਦੱਸ ਦਿੰਦੇ ਨੇ ਵੀ ਕਰੰਟ ਹੈ ਉਰੇ।
ਨਹੀਂ ਜੀ ਸਰ, ਛੱਡਣਾ ਨਹੀਂ ਚਾਹੀਦਾ। ਹੁਣ ਅੱਜ ਕੱਲ੍ਹ ਸੀਜ਼ਨ ਦਾ ਟਾਈਮ ਆ, ਕੋਈ ਵੀ ਬੰਦਾ ਸਵੇਰੇ ਹਨੇਰੇ ਸਵੇਰੇ ਜਾ ਸਕਦਾ, ਕਿਸੇ ਦੀ ਮੌਤ ਹੋ ਸਕਦੀ ਜੀ, ਭਾਵੇਂ ਇਹ ਪਰਦੇਸੀ ਤੇ ਇਹਦੀ ਹੋ ਗਈ। ਅਸੀਂ ਵੀ ਰਾਤ ਨੂੰ ਦਿਨ ਰਾਤ ਗੁਆਂਢੀ ਹੋਰ ਵੀ ਫਿਰਦੇ ਆ ਮੋਟਰਾਂ ਤੇ, ਉਹਨਾਂ ਦੀ ਮੌਤ ਹੋ ਸਕਦੀ। ਉਹ ਬੰਦੇ ਦੀ ਅਣਗਹਿਲੀ ਕਾਰਨ ਇਹ ਬੰਦੇ ਦੀ ਮੌਤ ਹੋਈ ਆ। ਉਹਨੇ ਡਾਇਰੈਕਟ ਲਾ ਰੱਖੀ ਸੀ, ਝਟਕੇ ਵਾਲੀ ਤਾਰ ਨਹੀਂ ਸੀ, ਡਾਇਰੈਕਟ ਤਾਰ ਲਾ ਰੱਖੀ ਸੀ ਕੋਠੇ 'ਚੋਂ, ਉਹਦੇ ਕਾਰਨ ਇਹ ਪਰਦੇਸੀ ਦੀ ਮੌਤ ਹੋ ਗਈ। ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਸੁੱਚ ਕੱਟ ਕੇ ਫਿਰ ਇਹ ਬੰਦੇ ਨੂੰ ਹਸਪੀਟਲ nabha ਲੈ ਕੇ ਆਏ ਆ, ਉਰੇ ਆ ਕੇ ਡੈੱਡ ਕਰਾਰ ਦਿੱਤਾ ਗਿਆ।
ਇਹ ਬਹੁਤ ਵੱਡੀ ਗਲਤੀ ਹੈ ਕਿਸਾਨ ਦੀ। ਵੈਸੇ ਤਾਂ ਜੀ ਤਾਰ ਕਿਸੇ ਨੂੰ ਵੀ ਇਹ ਕੰਮ ਲਾਉਣੀ ਨਹੀਂ ਚਾਹੀਦੀ, ਉੱਥੇ ਕੋਈ ਵੀ ਬੰਦਾ, ਹੋਰ ਵੀ ਬੰਦਾ ਨੁਕਸਾਨ ਹੋ ਸਕਦਾ ਸੀ ਜੀ। ਇਹ ਤਾਂ ਜਦ ਪੌਦ ਲੈ ਕੇ ਗਏ, ਇਹ ਗਰੀਬਾਂ ਨੂੰ ਵਿਚਾਰਿਆਂ ਨੂੰ ਪਤਾ ਕੁਛ ਨਹੀਂ ਸੀ ਵੀ ਇੱਥੇ ਕੋਈ ਕਰੰਟ ਵਾਲੀ ਤਾਰ ਲੱਗੀ ਹੋਈ ਹੈ। ਉਹ ਜਦ ਆਪਣੇ ਖੇਤ ਦੇ ਵਿੱਚ ਸਿੱਟਣ ਲੱਗੇ ਤਾਂ ਉਹ ਮੁੰਡੇ ਦਾ ਪੈਰ ਟਿਕ ਗਿਆ, ਉਹ ਤੇ ਜਦੇ ਡਿੱਗ ਗਿਆ। ਇਹ ਦੂਏ ਹੱਥ ਪਾਉਣ ਲੱਗੇ ਜੀ, ਉਹਨਾਂ ਨੂੰ ਵੀ ਝਟਕਾ ਲੱਗਿਆ, ਉਹ ਛੱਡਤਾ ਤੇ ਉਹਨੂੰ ਆਪਣੇ nabha ਹਸਪਤਾਲ ਦੇ ਵਿੱਚ ਲਿਆਂਦਾ ਗਿਆ। ਜਦ ਉਸ ਟਾਈਮ ਥੋੜ੍ਹੇ ਥੋੜ੍ਹੇ ਸਾਹ ਹੈਗੇ ਤੇ ਜੀ, ਤੇ ਫਿਰ ਜਦ ਉਰੇ ਲਿਆਂਦਾ ਗਿਆ ਤੇ ਡੈਡ ਜੀ। ਕਿਸੇ ਦਾ ਵੀ ਜਾ ਸਕਦੀ, ਸਾਡੀ ਵੀ ਜਾ ਸਕਦੀ ਸੀ, ਜਾਂ ਉੱਥੇ ਜੀ ਪਤਾ ਹੀ ਨਹੀਂ ਸੀ ਸਾਨੂੰ ਤਾਂ ਵੀ ਇਹ ਤਾਰ ਕਿ ਲਾਈ ਹੋਈ ਹੈ, ਕਾਹਦੀ ਖਾਤਰ ਲਾਈ ਹੋਈ ਹੈ।
ਇਹ ਸਾਨੂੰ ਹੁਣੇ ਇਤਲਾਹ ਮਿਲੀ ਸੀ ਜੀ, ਮੈਂ ਮੌਕੇ ਤੇ ਆ ਕੇ ਆਇਆ ਤੁੰਗਾ ਪਿੰਡ 'ਚ ਵੀ ਖੇਤ 'ਚ ਜੋ ਆਪਣਾ ਜਾਨਵਰਾਂ ਆਉਣ ਤੋਂ ਰੋਕਣ ਲਈ ਤਾਰ ਲਾਈ ਹੋਈ ਸੀਗੀ ਵੀ ਕਰੰਟ ਵਾਲੀ, ਜਿਹੜੀ ਕਰੰਟ ਛੱਡਦੇ ਨੇ ਵੀ ਸ਼ਾਰਟ ਮਾਰੇ। ਬਾਕੀ ਉਹ ਤੋਂ ਲੱਗਿਆ ਜੀ ਵੀ ਬਹੁਤ ਲਈ ਜਾਂਦਾ ਸੀਗਾ ਆਪਣਾ ਜੀਰੀ ਲਾਉਂਦੇ ਲਵੇ ਨੇੜੇ ਗੁਰਧੀਰ ਸਿੰਘ ਦੀ, ਉਹਨੇ ਠੇਕੇ ਦੀ ਮਿਲੀ ਹੈ ਤੁੰਗਾਂ ਦੀ। ਤੇ ਜਦੋਂ ਪੌਦ ਲਈ ਪੈਰ ਤੇ ਲੱਗਿਆ, ਪੈਰ ਤੇ ਲੱਗੇ ਉਦੋਂ ਤਾਰ ਨਾਲ ਹੱਥ ਵੱਜਿਆ ਤੇ ਉਹ ਮੌਕੇ ਤੇ ਮੈਂ ਪੜਤਾ ਉੱਥੇ ਕਰਕੇ ਆਇਆ। ਬਾਕੀ ਹਲੇ ਦੇਖ ਕਰੰਟ ਸੀਗਾ ਤਾਂ ਹੀ ਤਾਂ ਉਹ ਤਾਰ ਕਰੰਟ ਲੱਗਿਆ ਉਹਨੂੰ। ਬਾਕੀ ਹਲੇ ਜੋ ਮੈਡੀਕਲ ਵੀ ਕਰੰਟ ਨਾ ਹੋਇਆ ਕੀ ਹੋਇਆ, ਬਾਕੀ ਮੈਡੀਕਲ।
ਸਰ, ਕੀ ਕਾਰਵਾਈ ਕਰ ਰਹੇ ਹੋ ਹੁਣ ਤੁਸੀਂ ਤੇ ਕੀ ਨਾਮ ਹੈ ਇਹਦਾ ਲੜਕੇ ਦਾ?
ਇਹਦਾ ਇਹ ਲੜਕਾ ਜੀ, ਇਹਦਾ ਨਾਮ ਜੀ ਹੈਗਾ ਅਖਲੇਸ਼ ਰਾਜ, ਪੁੱਤਰ ਮਥੁਰਾ ਪ੍ਰਸਾਦ, ਵਾਸੀ ਇਹ ਯੂਪੀ ਦਾ ਜੀ।
ਇਹ ਹੋਰ ਵੀ ਬੰਦੇ ਜਿਹੜੇ ਮਜ਼ਦੂਰ ਉੱਥੇ ਕੰਮ ਕਰ ਰਹੇ, ਹੋਰ ਵੀ ਜਾਨਾਂ ਜਾ ਸਕਦੀਆਂ ਸੀ, ਅਣਗਹਿਲੀ ਤਾਂ ਹੈ।
ਹਾਂ ਬਿਲਕੁਲ ਅਣਗਹਿਲੀ ਹੈਗੀ, ਦੇਖੋ ਅਣਗਹਿਲੀ ਹੈਗੀ ਤਾਰ। ਬਾਕੀ ਅਸੀਂ ਉਹਨੂੰ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ, ਤਾਰ ਕਿਵੇਂ ਲਾਈ ਹੈ ਉਹਨੇ। ਬਿਲਕੁਲ ਮਿਲੂਗਾ ਇਨਸਾਫ, ਬਿਲਕੁਲ ਮਿਲੂਗਾ ਜੀ।